ਇੱਥੇ ਅਸੀਂ ਕੋਈ ਕਿਸੇ ਤੋਂ ਕਿਰਾਏ ਤੇ ਨਹੀਂ ਦਿੱਤੀ ਗੱਡੀ, ਨਾ ਕਿਸੇ ਨੂੰ ਅਸੀਂ ਕਿਹਾ ਕਿ ਸਾਨੂੰ ਪੈਸੇ ਦਿਓ ਇਹਦੇ। ਇਹ ਸਿਰਫ JSW group.
ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਨੇ ਕਿ ਪੰਜਾਬੀਆਂ ਦੇ ਦਿਲ ਬਹੁਤ ਵੱਡੇ ਹੁੰਦੇ ਨੇ, ਇਸ ਗੱਲ ਨੂੰ ਸਾਬਤ ਕੀਤਾ ਹੈ ਸਰਦਾਰ ਜਸਕੀਰਤ ਸਿੰਘ ਨਾਗਰਾ ਨੇ। ਤੁਹਾਨੂੰ ਦੱਸ ਦਈਏ ਕਿ ਸਰਦਾਰ ਜਸਕੀਰਤ ਸਿੰਘ ਨਾਗਰਾ ਦੀ ਇੱਕ ਕੰਪਨੀ ਹੈ ਜਿਸ ਦਾ ਨਾਮ ਹੈ JSW group. Jindal south West group ਦੇ ਵੱਲੋਂ ਇੱਕ ਅਜਿਹੀ ਮਸ਼ੀਨਰੀ ਬਣਾਈ ਗਈ ਹੈ ਜਿਹੜੀ ਕਿ ਅੱਜ ਕੱਲ੍ਹ ਹੜ੍ਹਾਂ ਦੇ ਵਿੱਚ ਲੋਕਾਂ ਦੀ ਮਦਦ ਕਰ ਰਹੀ ਹੈ ਤੇ ਬਿਲਕੁਲ ਫ੍ਰੀ। ਤੁਹਾਨੂੰ ਦੱਸ ਦਈਏ ਕਿ ਅਜੇ ਤੱਕ ਇੱਕ ਵੀ ਅਜਿਹਾ ਵਹੀਕਲ ਨਹੀਂ ਵੇਚਿਆ ਗਿਆ ਹੈ ਕੰਪਨੀ ਦੇ ਵੱਲੋਂ, ਸਿਰਫ ਬਣਾ ਕੇ ਹੀ ਰੱਖੇ ਗਏ ਨੇ। ਪਰ ਜਸਕੀਰਤ ਸਿੰਘ ਨਾਗਰਾ ਦੇ ਵੱਲੋਂ ਪੰਜਾਬ ਦੇ ਵਿੱਚ ਹੜ੍ਹਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣੀ ਕੰਪਨੀ JSW group ਦੇ ਵਿੱਚੋਂ ਚਾਰ ਇਹ ਵਹੀਕਲ ਜਿਹੜੇ ਨੇ, ਜਿਨ੍ਹਾਂ ਨੂੰ ਅੱਜ ਕੱਲ੍ਹ ਬੰਬੂਕਾਟ ਲੋਕ ਕਹਿ ਰਹੇ ਨੇ, ਭੇਜੇ ਗਏ ਨੇ ਹੜ੍ਹ ਪੀੜਤਾਂ ਦੀ ਮਦਦ ਲਈ। ਸਰਦਾਰ ਜਸਕੀਰਤ ਸਿੰਘ ਨਾਗਰਾ ਦਾ ਕਹਿਣਾ ਹੈ ਕਿ ਜਿੰਨੀ ਸਾਡੇ ਤੋਂ ਮਦਦ ਹੋ ਸਕਦੀ ਹੈ, ਓਨੀ ਅਸੀਂ ਪੰਜਾਬ ਦੇ ਲਈ ਕਰਾਂਗੇ। ਔਰ ਇੱਕ ਗੱਲ ਹੋਰ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੇ ਬਣ ਰਹੇ ਨੇ ਬੰਬੂਕਾਟ, ਉਹ ਪੰਜਾਬ ਦੀ ਧਰਤੀ ਦੇ ਉੱਪਰ ਹੀ ਬਣ ਰਹੇ ਨੇ। ਜਸਕੀਰਤ ਸਿੰਘ ਨਾਗਰਾ ਨੇ ਇਸ ਵੀਡੀਓ ਦੇ ਵਿੱਚ ਇਸ ਦੇ ਬਾਰੇ ਗੱਲਬਾਤ ਕੀਤੀ ਹੈ। ਤੁਸੀਂ ਪੂਰਾ ਵੀਡੀਓ ਦੇਖੋ ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ। ਇਸ ਸਰਦਾਰ ਦੀ ਦਰਿਆਦਿਲੀ ਦਾ ਹਰ ਇੱਕ ਬੰਦੇ ਨੂੰ ਪਤਾ ਲੱਗਣਾ ਚਾਹੀਦਾ ਹੈ। ਤੁਸੀਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ ਹੈ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਖਬਰ ਨੂੰ ਵੇਖਣ ਦੇ ਲਈ।
ਇੱਥੇ ਅਸੀਂ ਕੋਈ ਕਿਸੇ ਤੋਂ ਕਿਰਾਏ ਤੇ ਨਹੀਂ ਦਿੱਤੀ ਗੱਡੀ, ਨਾ ਕਿਸੇ ਨੂੰ ਅਸੀਂ ਕਿਹਾ ਕਿ ਸਾਨੂੰ ਪੈਸੇ ਦਿਓ ਇਹਦੇ। ਇਹ ਸਿਰਫ JSW group ਦਾ ਇੱਕ ਇਨੀਸ਼ੀਏਟਿਵ ਹੈ ਕਿ ਉਹ ਹਿਊਮੈਨੀਟੇਰੀਅਨ ਏਡ ਕਹਿ ਲਓ, ਉਹਦੇ ਵਾਸਤੇ ਭੇਜੀਆਂ ਗਈਆਂ ਨੇ। ਪੰਜਾਬ ਵਿੱਚ ਵੀ ਹੜ੍ਹ ਆ ਗਿਆ ਤੇ ਕਾਫੀ ਹਾਨੀ ਹੋਈ ਪੰਜਾਬ ਦੀ। ਤੇ ਜਦੋਂ ਗੱਡੀਆਂ ਆਈ ਸੀ, ਅਸੀਂ ਕਿਹਾ ਕਿ ਹੁਣ ਇਹਨਾਂ ਨੂੰ ਪੰਜਾਬ ਵੀ ਭੇਜਿਆ ਜਾਏ, ਆਪਣੀ ਧਰਤੀ ਜਿੱਥੇ ਗੱਡੀ ਬਣੀ ਉੱਥੇ ਵੀ ਸੇਵਾ ਕਰੇ ਜਾ ਕੇ। ਤੇ ਅਸੀਂ ਜਿਹੜੀ ਚਾਰ ਗੱਡੀਆਂ ਸੀ ਸਾਡੇ ਕੋਲ, ਅਸੀਂ ਉਹਨਾਂ ਨੂੰ ਪੰਜਾਬ ਭੇਜਿਆ। DC Amritsar ਦਾ ਸਾਨੂੰ ਮੈਸੇਜ ਵੀ ਆਇਆ ਸੀ ਕਿ ਸਾਨੂੰ ਹੈਲਪ ਵਾਸਤੇ ਤੁਸੀਂ ਆਪਣੀ ਗੱਡੀ ਭੇਜੋ, ਤੇ ਉਹਨਾਂ ਦੀ ਡਿਮਾਂਡ ਦੇ ਉੱਤੇ ਅਸੀਂ ਇਹਨਾਂ ਨੂੰ ਭੇਜਿਆ ਹੈ। ਤੇ ਇਹਨਾਂ ਦਾ ਫਾਇਦਾ ਇਹ ਹੈ ਕਿ ਹੁਣ ਤੁਸੀਂ ਦੇਖ ਸਕਦੇ ਹੋ ਜਾ ਕੇ ਮੌਕੇ ਤੇ ਉਹ ਲੱਗੀਆਂ ਹੋਈਆਂ ਨੇ। ਜੋ ਸੇਵਾ ਸਾਡੇ ਤੋਂ ਬਣਦੀ ਹੈ, ਅਸੀਂ ਪੂਰੀ ਕਰਾਂਗੇ। ਐਂਡ ਕਿਉਂਕਿ ਇਹ ਬਹੁਤ ਹੀ ਮੁਸ਼ਕਿਲ ਹਾਲਾਤ ਹੈ ਜਿਹੜਾ ਦੌਰ 'ਚੋਂ ਪੰਜਾਬ ਗੁਜ਼ਰ ਰਿਹਾ, ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਤੇ ਜੋ ਥੋੜ੍ਹਾ ਬਹੁਤ ਅਸੀਂ ਕਰ ਸਕਦੇ ਸੀ, ਅਸੀਂ ਆਪਣੇ ਵੱਲੋਂ ਕੀਤਾ ਜੀ।